ਕੇਂਦਰੀ ਮੰਤਰੀ ਸ਼੍ਰੀ ਪਦਨਾਇਕ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਸਥਿਤੀ ਜਾਣਨ ਲਈ ਭੰਡਾਲ ਬੇਟ ਪੁੱਜੇ। ਪਿੰਡ ਵਾਸੀਆਂ ਫਸਲਾਂ ਤੇ ਜ਼ਮੀਨਾਂ ਦੇ ਹੋਏ ਨੁਕਸਾਨ ਸੰਬੰਧੀ ਕੇਂਦਰੀ ਮੰਤਰੀ ਨੂੰ ਸੌਂਪਿਆ ਮੰਗ ਪੱਤਰ। ਬੀਤੇ ਦਿਨੀਂ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਜਾਣ ਕਾਰਨ ਆਏ ਹੋਏ ਹੜ੍ਹਾਂ ਕਾਰਨ ਮੰਡ ਖੇਤਰ ਵਿੱਚ ਫਸਲਾਂ ਅਤੇ ਜ਼ਮੀਨਾਂ ਦੇ ਹੋਏ ਨੁਕਸਾਨ ਦੀ ਸਥਿਤੀ ਜਾਣਨ ਲਈ ਅੱਜ ਕੇਂਦਰੀ ਰਾਜ ਮੰਤਰੀ ਸ਼੍ਰੀ ਪਦਨਾਇਕ ਬਲਾਕ ਢਿਲਵਾਂ ਦੇ ਪਿੰਡ ਭੰਡਾਲ ਬੇਟ ਵਿਖੇ ਪੁੱਜੇ। ਇਸ ਮੌਕੇ ਕੇਂਦਰੀ ਮੰਤਰੀ ਨੇ ਹੜ੍ਹ ਪ੍ਰਭਾਵਿਤ ਲੋਕਾਂ ਕੋਲੋਂ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਕੇਂਦਰ ਦੀ ਭਾਜਪਾ ਸਰਕਾਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਜਲਦ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਸਮੂਹ ਪਿੰਡ ਵਾਸੀਆਂ ਨੇ ਕੇਂਦਰੀ ਮੰਤਰੀ ਨੂੰ ਫਸਲਾਂ ਅਤੇ ਜ਼ਮੀਨਾਂ ਦੇ ਹੋਏ ਨੁਕਸਾਨ ਲਈ ਵਿੱਤੀ ਸਹਾਇਤਾ ਦੇਣ ਸੰਬੰਧੀ ਇੱਕ ਮੰਗ ਪੱਤਰ ਵੀ ਦਿੱਤਾ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਸਾਡੀਆਂ ਜ਼ਮੀਨਾਂ, ਫਸਲਾਂ ਅਤੇ ਘਰ ਹੜ੍ਹਾਂ ਕਾਰਨ ਬਰਬਾਦ ਹੋ ਚੁੱਕੇ ਹਨ। ਸਰਕਾਰ ਵੱਲੋਂ ਜੋ ਸਿਰਫ ਪੰਜ ਏਕੜ ਤੱਕ ਹੀ ਮੁਆਵਜ਼ਾ ਦੇਣ ਦੀ ਗੱਲ ਆਖੀ ਜਾ ਰਹੀ ਹੈ, ਉਹ ਬਹੁਤ ਗਲਤ ਹੈ, ਕਿਉਂਕਿ ਕਈ ਕਿਸਾਨਾਂ ਦੀ ਸਾਰੀ ਦੀ ਸਾਰੀ ਜ਼ਮੀਨ ਹੀ ਹੜ੍ਹ ਕਾਰਨ ਪ੍ਰਭਾਵਿਤ ਹੋਈ ਹੈ। ਉਹਨਾਂ ਨੇ ਹੋਰ ਕਿਹਾ ਕਿ ਜ਼ਿਆਦਾਤਰ ਕਿਸਾਨ ਠੇਕੇ ਤੇ ਜ਼ਮੀਨਾਂ ਲੈ ਕੇ ਖੇਤੀਬਾੜੀ ਕਰ ਰਹੇ ਹਨ ਤੇ ਜ਼ਮੀਨਾਂ ਦੇ ਮਾਲਕ ਵਿਦੇਸ਼ਾਂ ਵਿੱਚ ਬੈਠੇ ਹਨ। ਇਸ ਲਈ ਜੋ ਵੀ ਮੁਆਵਜ਼ਾ ਦਿੱਤਾ ਜਾਣਾ ਹੈ, ਕਾਸ਼ਤਕਾਰ ਨੂੰ ਦਿੱਤਾ ਜਾਵੇ। ਢਿਲਵਾਂ ਤੋਂ ਲੈ ਕੇ ਸ੍ਰੀ ਗੋਇੰਦਵਾਲ ਸਾਹਿਬ ਤੱਕ ਧੁੱਸੀ ਬੰਨ੍ਹ ਦੇ ਆਲੇ ਦੁਆਲੇ ਪੱਥਰ ਦਾ ਬੰਨ੍ਹ ਬਣਾਇਆ ਜਾਵੇ, ਜਿਸ ਨਾਲ ਬੰਨ੍ਹ ਮਜ਼ਬੂਤ ਹੋਵੇਗਾ। ਸਰਕਾਰ ਤੁਰੰਤ ਪ੍ਰਭਾਵਿਤ ਕਿਸਾਨਾਂ ਨੂੰ ਬੀਜ, ਡੀਏਪੀ ਖਾਦ ਮੁਫਤ ਮੁਹੱਈਆ ਕਰਵਾਏ। ਇਸ ਮੌਕੇ ਹਾਜ਼ਰ ਕਿਸਾਨਾਂ ਨੇ ਭਰੇ ਮਨ ਨਾਲ ਕਿਹਾ ਕਿ ਬੜੇ ਹੀ ਦੁੱਖ ਦੀ ਗੱਲ ਹੈ ਕਿ ਹੜ੍ਹਾਂ ਕਾਰਨ ਉਹਨਾਂ ਦੇ ਹੋਏ ਨੁਕਸਾਨ ਸੰਬੰਧੀ ਕੋਈ ਵੀ ਪੰਜਾਬ ਸਰਕਾਰ, ਹਲਕਾ ਵਿਧਾਇਕ, ਹਲਕਾ ਇੰਚਾਰਜ ਅਤੇ ਕਿਸੇ ਵੀ ਸਮਾਜ ਸੇਵੀ ਸੰਸਥਾ ਨੇ ਉਹਨਾਂ ਦੀ ਸਾਰ ਨਹੀਂ ਲਈ। ਅੱਜ ਪਹਿਲੀ ਵਾਰ ਸਾਡੇ ਕੋਲ ਕੋਈ ਮੰਤਰੀ ਪੁੱਜਾ ਹੈ। ਸਾਨੂੰ ਪੂਰਨ ਆਸ ਹੈ ਕਿ ਸਰਕਾਰ ਸਾਡੀ ਮਦਦ ਕਰੇਗੀ। ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਐਸਡੀਐਮ ਕਪੂਰਥਲਾ ਸੁਖਦੇਵ ਸਿੰਘ ਭੰਡਾਲ ਆੜਤੀਆ, ਸਾਬਕਾ ਸਰਪੰਚ ਬਲਬੀਰ ਸਿੰਘ ਭੰਡਾਲ, ਧਰਮਜੀਤ ਸਿੰਘ ਭੰਡਾਲ, ਦਵਿੰਦਰ ਸਿੰਘ ਭੰਡਾਲ ਆੜਤੀਆ, ਪ੍ਰਭਜੋਤ ਸਿੰਘ ਪ੍ਰਭ, ਪਰਮਜੀਤ ਸਿੰਘ ਭੰਡਾਲ, ਬਲਵੰਤ ਸਿੰਘ ਭੰਡਾਲ, ਨੰਬਰਦਾਰ ਹਰਜੀਤ ਸਿੰਘ ਭੰਡਾਲ, ਜਸਵਿੰਦਰ ਸਿੰਘ ਭੰਡਾਲ, ਨੰਬਰਦਾਰ ਪ੍ਰੀਤਮ ਸਿੰਘ ਫਤਿਹਪੁਰ, ਕਰਨੈਲ ਸਿੰਘ ਭੰਡਾਲ, ਕੁਲਵੰਤ ਸਿੰਘ, ਹਰਜੀਤ ਸਿੰਘ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਪਿਛਲੀ ਵਾਰੀ ਪੰਜਾਹ ਦਿਨ ਵਗਿਆ ਸੀ ਤੇਜ਼ ਜੀ, ਅੱਜ ਵੀ ਪੰਤਾਲੀ ਦਿਨ ਹੋ ਗਏ ਘੱਟੋ ਘੱਟ ਵਗ ਆ, ਦੁਬਾਰੇ ਫੇਰ ਛੱਡਤਾ ਜੀ, ਤਿੰਨ ਵਾਰੀ ਛੱਡਤਾ ਜੀ।
पीछे आ जाओ थोड़ा, थोड़ा पीछे, थोड़ा और पीछे।
ਬਹੁਤ ਦੁਖੀ ਆ ਲੋਕ। ਸਾਡੀ ਇੱਕ ਤਾਂ ਅਹ, ਝੋਨੇ ਦੀ ਖੇਤੀ ਜਿਹੜੀ ਉਹ ਮਾਰੀ ਗਈ ਆ, ਜਿਹੜੀ ਹੁਣ ਕਣਕ ਲਾਉਣੀ ਸੀ, ਉਹ ਉਹ ਬੇਕਾਰ ਹੋ ਗਈ ਜੀ, ਜਿਹੜੇ ਆਲੂ ਲੱਗਣੇ ਸੀ ਉਹ ਵੀ ਬੇਕਾਰ ਹੋ ਗਏ ਜੀ। ਇਹ ਤਿੰਨ ਫਸਲਾਂ ਸਾਡੀਆਂ ਉੱਡ ਗਈਆਂ ਜੀ।
ਤੇ ਸਾਰਾ ਅਮ, ਜਿਹੜਾ ਰਿਹਾਇਸ਼ਾਂ ਹੈ, ਦੇਖ ਲਓ ਪਾਣੀ 'ਚ ਸਾਰੇ ਘੱਟੋ ਘੱਟ ਪੰਤਾਲੀ ਦਿਨ ਤੋਂ ਪਾਣੀ 'ਚ ਆ। ਆ ਹੁਣ ਪਾਣੀ ਤਾਂ ਆ ਰਿਹਾ ਘੱਟੋ ਘੱਟ ਸਤਾਹਠ ਸੌ ਕਿਊਸਕ ਪਿੱਛੋਂ ਸੀਗਾ ਜਦੋਂ ਛੱਡਿਆ ਇਹਨਾਂ ਨੇ ਪੰਜਾਹ ਹਜ਼ਾਰ, ਫੇਰ ਹੋਇਆ ਸੱਤ ਹਜ਼ਾਰ ਦੋ ਦਿਨ, ਅੱਜ ਹੋਇਆ ਚੌਦਾਂ ਹਜ਼ਾਰ ਤੇ ਲਗਾਤਾਰ ਪੰਜਾਹ ਹਜ਼ਾਰ। ਥੋੜਾ ਸੰਭਾਲਣਾ ਚਾਹੀਦਾ। ਇਹ ਜਿਹੜਾ ਮੈਂ- ਕਮੇਟੀ ਆ, ਮੈਨੂੰ ਉਹਨੂੰ ਦੇਖਣਾ ਚਾਹੀਦਾ ਕਿ ਕਿੰਨਾ ਛੱਡਣਾ ਜੀ। ਜਦੋਂ ਥੋੜਾ ਰਿਹਾ ਥੋੜਾ ਛੱਡ ਦੇਣ।
ਹੁਣ ਮਕਾਨਾਂ 'ਚ ਵੀ ਵੜਿਆ, ਉਹਨਾਂ ਦਾ ਕੀ ਪਤਾ ਕੀ ਰਿਹਾ ਕਿ ਨਹੀਂ ਰਿਹਾ।
ਮਕਾਨਾਂ 'ਚ ਸਾਰੇ ਪਾਣੀ ਆ। ਉਹ ਦੇਖੋ ਕਿੱਡੇ ਕਿੱਡੇ ਚਾਲੀ ਚਾਲੀ ਲੱਖ ਛੱਡਿਆ
ਉਹ ਸਾਰੇ ਮਕਾਨ ਬਰਬਾਦ ਹੋਏ।
ਇੱਧਰ ਵੀ ਆ ਜੀ, ਇੱਧਰ ਵੀ ਹੈਗੇ ਆ।
ਸਭ ਤੋਂ ਅੱਗੇ ਵੀ ਹੈ ਜੀ।
ਇਹ ਦਰਿਆ ਕੀ ਜ਼ਮੀਨ ਨਹੀਂ ਹੈ, ਇਹ ਤਾਂ ਮਾਲਕ
ਮਾਲਕੀ ਜ਼ਮੀਨ ਹੈ ਜੀ ਸਾਰੀ।
ਮਾਲਕੀ ਸਾਡੀ ਆਪਣੀ ਮਾਲਕੀ, ਸਾਡੀ ਸਾਡੀ ਸਾਰੀ ਮਾਲਕੀ ਇੱਥੇ ਆ। ਚਾਲੀ ਕਿੱਲੇ ਸਾਡੀ ਮਾਲਕੀ ਇੱਥੇ, ਸਭ ਕੁਝ ਨੁਕਸਾਨ ਹੋ ਗਿਆ।
ਸਰ ਮਾਲਕੀ ਹੈ ਜੀ ਇਹਨਾਂ ਦੀ। ਹਾਂਜੀ।
ਹਾਂ, ਫੜਾ ਦਿਓ।
ਤੇ ਕਈਆਂ ਕੋਲ ਸਾਰਾ ਏਰੀਆ ਸਾਡੇ ਕੋਲ ਮੰਡਦਾ ਜੀ।
ਮੈਂ ਇੱਕ ਨਾਂ ਇਹਨਾਂ ਦਾ।
ਅੱਛਾ ਜੀ।
ਇਹ ਗੋਆ ਤੋਂ ਮੈਂਬਰ ਆਫ ਪਾਰਲੀਮੈਂਟ ਆ।
ਓਕੇ।
ਗੋਆ ਦੋ ਕਨਸਟੀਚੁਐਂਸੀਆਂ ਆ, ਇੱਕ ਨਾਰਥ, ਇੱਕ ਸਾਊਥ।
ਠੀਕ ਹੈ ਜੀ।
ਇਹ ਨਾਰਥ ਤੋਂ ਮੈਂਬਰ ਆਫ ਪਾਰਲੀਮੈਂਟ ਆ ਤੇ ਉੱਨੀ ਸੌ ਨੜਿੰਨਵੇਂ ਤੋਂ ਲਗਾਤਾਰ ਮੈਂਬਰ ਪਾਰਲੀਮੈਂਟ ਬਣਦੇ ਆ ਰਹੇ ਆ। ਛੇ ਛੇਵੀਂ ਵਾਰੀ ਮੈਂਬਰ ਪਾਰਲੀਮੈਂਟ ਬਣ ਚੁੱਕੇ ਆ। ਹੁਣ ਇਸ ਵੇਲੇ ਇਹ ਹੈਗੇ ਆ ਜਿਹੜੀ ਆਪਣੀ ਹੁੰਦਾ ਨਾ ਬਿਜਲੀ ਮੰਤਰੀ ਨੂੰ ਕਹਿੰਦੇ ਆ, ਇੱਕ ਸੋਲਰ ਐਨਰਜੀ ਵਾਲਾ, ਹਾਂ, ਉਹ ਰੀਨਿਊਏਬਲ ਜਿਹੜਾ ਐਨਰਜੀ ਕਹਿੰਦੇ ਆਪਾਂ, ਉਹਦੇ ਮੰਤਰੀ ਹੈ ਭਾਰਤ ਸਰਕਾਰ ਦੇ। ਤੇ ਮੋਦੀ ਸਰਕਾਰ ਨੇ ਇਹਨਾਂ ਨੂੰ ਭੇਜਿਆ ਵੀ ਤੁਸੀਂ ਇੱਕ ਵਾਰੀ ਜਾ ਕੇ ਆਪਣੇ ਅੱਖੀਂ ਸਾਰੇ ਮੰਤਰੀ ਜਿਹੜੇ ਆ ਉਹ, ਜਿਹੜਾ ਪਿਛਲੇ ਦਿਨ ਬਿੱਟੂ ਜੀ ਵੀ ਆਏ ਸੀ, ਉਹ ਆਪਣੇ ਹਰਸ਼ ਮਲਹੋਤਰਾ ਆਏ ਸੀ ਰੋਡ ਐਂਡ ਟਰਾਂਸਪੋਰਟ ਮੰਤਰੀ, ਇੱਕ ਰੂਰਲ ਡਿਵੈਲਪਮੈਂਟ ਮੰਤਰੀ ਆਏ ਸੀ, ਉਹ ਪਹਿਲਾਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਆਏ ਸੀ। ਉਹ ਸਾਰਿਆਂ ਨੂੰ ਇਹ ਆ ਵੀ ਤੁਸੀਂ ਪ੍ਰਸ਼ਾਸਨ ਨਾਲ ਕੇ ਗੱਲ ਕਰੋ ਵੀ ਤੁਹਾਨੂੰ ਤੁਸੀਂ ਐਸਟੀਮੇਟ ਕਿਉਂ ਨਹੀਂ ਸਾਨੂੰ ਲਾ ਕੇ ਭੇਜਦੇ? ਸਾਨੂੰ ਜਿਹੜਾ ਕੋਈ ਐਸਟੀਮੇਟ ਲਾ ਕੇ ਭੇਜੋਗੇ ਵੀ ਸਾਡੇ ਇੰਨਾ ਖਰਾਬਾ ਹੋਇਆ, ਇੰਨੇ ਮਕਾਨ ਸਾਡੇ ਖਰਾਬ ਹੋਏ ਆ, ਇੰਨੇ ਸਾਡੇ ਫਸਲਾਂ ਖੇਤੀ ਖਰਾਬ ਹੋਈ ਹੈ, ਸਾਡੀ ਗਰਦੌਰੀ ਹੋ ਗਈ ਆ।
ਸਾਨੂੰ ਤੇਈ ਚ ਵੀ ਕੁਛ ਨਹੀਂ ਮਿਲਿਆ ਜੀ, ਇੱਕ ਰੁਪਈਆ ਵੀ।
ਆਪਣਾ ਜਿਹੜਾ ਹੈਗਾ ਉਹਦੇ ਵਾਸਤੇ ਵੀ ਅਹ, ਸਾਨੂੰ ਐਸਟੀਮੇਟ ਲਾ ਕੇ ਭੇਜੋ ਤਾਂ ਜੋ ਅਸੀਂ ਜਿੰਨਾ ਵੀ ਖਰਾਬਾ ਹੋਇਆ ਉਹ ਸੈਂਟਰ ਗਵਰਨਮੈਂਟ ਪੰਜਾਬ ਨੂੰ ਦੇ ਸਕੇ। ਜਿਹੜਾ ਪਹਿਲਾਂ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਇੱਕ ਆਇਆ, ਸੋਲਾਂ ਸੌ ਕਰੋੜ ਰੁਪਈਆ ਇੱਕ ਦੇ ਗਏ ਆ, ਕੋਈ ਸਾਨੂੰ ਸਾਨੂੰ ਤੁਸੀਂ ਐਸਟੀਮੇਟ ਬਣਾ ਕੇ ਦਿਓ, ਤਾਂ ਜਿੰਨਾ ਪੈਸਾ ਮਰਜ਼ੀ, ਜਿੰਨਾ ਤੁਸੀਂ ਪੰਜਾਬ ਮੰਗੋ ਉਹਨੇ ਦੇਣ ਨੂੰ ਤਿਆਰ ਹਾਂ। ਪਰ ਇੱਕ ਮਜਬੂਰੀ ਹੁੰਦੀ ਹੈ ਵੀ ਆਪਾਂ ਸਿੱਧਾ ਪੈਸਾ ਲੋਕਾਂ ਨੂੰ ਦੇ ਨਹੀਂ ਸਕਦੇ, ਸਰਕਾਰ ਨੂੰ ਹੀ ਦੇਣਾ ਪੈਂਦਾ, ਪੰਜਾਬ ਸਰਕਾਰ ਨੂੰ। ਜਿੱਦਾਂ ਆਪਾਂ ਪਿੰਡ ਦੇ ਵਿੱਚ ਆਪਾਂ ਸਰਪੰਚ ਦੇ ਥਰੂ ਪੈਸੇ ਲਵਾ ਸਕਦੇ ਹਾਂ, ਇੱਦਾਂ ਪੰਜਾਬ ਸਰਕਾਰ ਦੇ ਥਰੂ ਹੀ ਆਪਾਂ ਨੂੰ ਪੈਸੇ ਜਿਹੜੇ ਆ ਉਹ ਹੋਣੇ ਦੇਣੇ ਸੈਂਟਰ ਨੇ ਸਾਰੇ। ਤੇ ਉਹ ਜਿ- ਆਪਣੇ ਕੋਲ
ਜਿੰਨਾ ਟਾਈਮ ਐਸਟੀਮੇਟ ਨਹੀਂ ਬਣ ਕੇ ਜਾਂਦਾ, ਉਹਨਾਂ ਦੇ ਸੈਂਟਰ ਵੀ ਕੀ ਕਰ
ਜਾ ਨਹੀਂ ਸਕਦਾ। ਐਸਡੀਐਮ ਸਾਹਿਬ ਅ, ਆਪਣੇ ਐਸਡੀਐਮ ਤੇ ਮੇਰੇ ਖਿਆਲ ਨਾਲ ਹੁਣ ਕੱਲ ਵੀ ਡੀ ਸਾਹਿਬ ਨਾਲ ਮੀਟਿੰਗ ਹੋਈ ਸੀ ਰਾਤੀ, ਤੇ ਉਹ ਦੱਸਿਆ ਡੀ ਸਾਹਿਬ ਨੇ ਵੀ ਜਿਹੜਾ ਵੀ ਸ਼ਾਇਦ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਹਿੰਦੇ।
ਜੀ ਜੀ ਐਸਟੀਮੇਟ ਅਸੀਂ ਬਣਾ ਰਹੇ ਹਾਂ ਜੀ, ਪ੍ਰੋਸੈਸ 'ਚ ਹੀ ਹੈ। ਹੋਪਫੁਲੀ ਅਗਲੇ ਤਿੰਨ ਚਾਰ ਦਿਨਾਂ ਤੱਕ ਐਸਟੀਮੇਟ ਸਾਡਾ ਹੋ ਜਾਏਗਾ ਫਾਈਨਲ। ਪੱਚੀ ਪਰਸੈਂਟ ਪਿੰਡ ਅਸੀਂ ਲੈ ਰਹੇ ਹਾਂ ਪਹਿਲੇ, ਤੇ ਦੀਵਾਲੀ ਤੋਂ ਪਹਿਲੇ ਕੋਸ਼ਿਸ਼ ਇਹੀ ਹੈ, ਅ, ਜਿਵੇਂ ਸਾਨੂੰ ਉੱਪਰੋਂ ਵੀ ਹਦਾਇਤਾਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਸ- ਅ, ਵੱਧ ਤੋਂ ਵੱਧ ਜਿਹੜੀ ਕੰਪਨਸੇਸ਼ਨ ਜਿਹੜੀ ਹੈ ਹਰ ਕਿਸਾਨਾਂ ਨੂੰ ਮਿਲ ਜਾਵੇ। ਸੋ ਉਹਦਾ ਪ੍ਰੋਸੈਸ ਹੈ ਅਗਲੇ ਪੰਦਰਾਂ ਕੁ ਦਿਨ ਦਾ ਵੀ। ਅਸੀਂ ਕੋਸ਼ਿਸ਼ ਇਹੀ ਹੈ ਕਿ ਅ, ਜਿੰਨਾ ਪੇਪਰ ਵਰਕ ਜਲਦੀ ਜਲਦੀ ਕਰਕੇ ਹਰ ਇੱਕ ਅ, ਜਿਹਨੂੰ ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਦੇ ਸਕੀਏ।
ਐਸਡੀਐਮ ਸਾਹਿਬ, ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੈ ਜੀ? ਠੇਕੇ ਜਿਹਦੀ ਜ਼ਮੀਨ ਮਾਲਕ ਹੈ ਉਹ ਬੈਠਾ ਯੂ ਐਸ ਏ, ਪੈਸੇ ਆ ਜਾਣੇ ਉਹਦੇ ਖਾਤੇ 'ਚ, ਉਹਨੇ ਦੇਣੇ ਨਹੀਂ ਗਾੜੀ। ਇਹ ਮਿਲਣੇ ਨਹੀਂ ਚਾਹੀਦੇ ਕਾਸ਼ਤਕਾਰ ਨੂੰ ਪੈਸੇ।
ਜਿਹੜਾ ਬੰਦਾ ਜ਼ਮੀਨ ਠੇਕੇ ਦੇ ਬਾਹਰ ਆ ਜੀ, ਮਤਲਬ ਉਹਨੂੰ
ਉਹ ਤੋਂ ਠੇਕਾ ਵੀ ਸਾਲ ਦਾ ਐਡਵਾਂਸ ਲਿਆ ਹੋਇਆ।
ਸਰਪੰਚ ਤੋਂ ਲਿਖਾ ਕੇ।
ਇੱਕ ਸਰ ਦੂਜੀ ਗੱਲ ਇਹ ਆ ਕਿ ਮਤਲਬ ਜਿਵੇਂ ਨਾ ਪੰਜ ਕਿੱਲੇ ਦੀ ਆਵਾਜ਼ ਆ ਰਹੀ ਵੀ ਪੰਜ ਕਿੱਲੇ ਦੇ ਵੱਧ ਤੋਂ ਵੱਧ ਪੈਸੇ ਦੇਣੇ ਜੀ। ਹੁਣ ਇੱਕ ਬੰਦੇ ਦੇ ਪੰਜਾਹ ਕਿੱਲੇ ਆ ਜੀ, ਉਹਨੂੰ ਪੰਜ ਕਿੱਲੇ ਦਾ ਮਤਲਬ ਮੰਨ ਲਓ ਮੁਆਵਜ਼ਾ ਮਿਲ ਗਿਆ, ਪੰਤਾਲੀ ਕਿੱਲੇ ਤੋਂ ਤੇ ਉੱਡ ਗਏ।
ਨਾ ਦੇ ਬਰਾਬਰ ਹੀ ਆ।
ਨਾ ਦੇ
ਉਹ ਨਾ ਦੇ ਬਰਾਬਰ ਦਾ ਕੋਈ ਮਤਲਬ ਹੀ ਨਹੀਂ ਗਾ ਜੀ।
ਖਾਸ ਕਰਨ ਨੂੰ ਮਿਲਣ ਜੀ ਉਹ ਕੋਈ।
ਪੰਜ ਦੀ ਅਜੇ ਆਵਾਜ਼ ਨਹੀਂ ਐਤਕੀ ਆਈ।
ਹਾਂਜੀ।
ਪੰਜ ਦੀ ਅਜੇ ਕੋਈ ਆਵਾਜ਼ ਨਹੀਂ ਆਈ।
ਸਰ ਇਹਦੀ
ਆਈ ਆ, ਆਈ ਆ ਜੀ, ਆ ਚੁੱਕੀ ਆ।
ਆ ਗਈ, ਆ ਗਈ ਆਵਾਜ਼ ਤਾਂ ਆ ਗਈ।
ਸਰ ਇੱਕ ਥੋੜਾ ਜਿਹਾ ਜਾਂ ਸਬਸਿਡੀ ਵਾਈਜ਼ ਜਾਂ ਜੇ ਅਗਰ ਕਿਸੇ ਤਰੀਕੇ ਦੇ ਨਾਲ ਵੀ ਕਣਕ ਦਾ ਛੋਟੇ ਦਾ ਕੋਈ ਡੀਏਪੀ ਜਿਹੜੀ ਆ, ਉਹ ਜਿਹੜੇ ਹਰ ਪੀੜਤ ਹੈ ਨਾ, ਉਹਨਾਂ ਨੂੰ ਥੋੜਾ ਪਹਿਲਾਂ
ਤੇਜ਼ੀ
ਇਹਨਾਂ ਕੋਲ ਆਸਰਾ ਹੀ ਕੋਈ ਨਹੀਂ।
ਜਿੰਨਾ ਕੋਲ
ਕਿਸ ਆਹ ਸਾਰਾ ਸਾਰਾ ਮੰਡ ਏਰੀਆ ਜੀ ਜਿਹੜਾ ਪਾਣੀ ਚ ਆ ਜ਼ਮੀਨ।
ਇਹ ਇਮੀਡੀਏਟ ਇਹ ਆ।
ਇਹਨਾਂ ਕੋਲ ਹੁਣ ਆਲੂ ਦੀ ਖੇਤੀ ਹੋਣੀ ਸੀ ਇਹਦੇ ਮਗਰ, ਉਹ ਵੀ ਖਤਮ ਹੋ ਗਈ ਆ, ਪਾਣੀ ਦੁਬਾਰੇ ਆ ਗਿਆ। ਹੁਣ ਕਣਕ ਦੀ ਖੇਤੀ ਲੱਗਣੀ, ਕਣਕ ਤੱਕ ਪਾਣੀ ਗਿੱਲਾ, ਕਣਕ ਬੀਜਣੀ ਹੋਣੀ ਜੀ। ਤਿੰਨ ਫਸਲਾਂ ਉੱਡ ਗਈਆਂ ਜੱਟ ਦੀਆਂ, ਕੀ ਕਰੂਗਾ ਜੀ? ਕਿੱਥੋਂ ਖਾਊਗਾ, ਕੀ ਕਰੂਗਾ ਜੀ? ਹਾਂਜੀ।
ਪੰਦਰਾਂ ਦਿਨ ਬਾਅਦ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ ਜੀ।
ਇੱਕ ਜੀ ਜਿਹੜੀ ਆ ਤੇ ਆਪਣੇ ਮੈਨੇਜਮੈਂਟ ਆ, ਪਾਣੀ ਛੱਡਦੇ ਆ ਜੀ, ਉਹਨਾਂ ਤੇ ਵੀ ਕੰਟਰੋਲ ਹੋਣਾ ਚਾਹੀਦਾ। ਘੱਟੋ ਘੱਟ ਸਾਰੀ ਦੁਨੀਆ ਨੂੰ ਪਤਾ ਹੋਵੇ ਵੀ ਪਾਣੀ ਆਉਣਾ ਹੈ ਹਨਾ। ਇਹਨਾਂ ਪਾਣੀ ਨਾ ਛੱਡਣ ਵੀ ਜਿਹੜੀ ਦੁਨੀਆ ਮਾਰ ਹੇਠ ਆ ਜਾਵੇ। ਹੁਣ ਪੈਲੀਆਂ ਇੰਨੀਆਂ ਖਰਾਬ ਹੋ ਚੁੱਕੀਆਂ ਜਿਹੜੇ ਤਿਆਰ ਨਹੀਂ ਹੋਣੀਆਂ, ਚਾਰ ਚਾਰ ਫੁੱਟ ਰੇਤਾ ਚੜ ਗਈ ਆ ਜੀ।
ਦੋ ਤਿੰਨ ਪ੍ਰੋਬਲਮ ਹੈਗੀਆਂ ਜੀ। ਜਿਹੜਾ ਇੱਕ ਤਾਂ ਉਹ ਡੈਮਾਂ ਦੇ ਵਿੱਚ ਡੀਸਿਲਟਿੰਗ ਜਿਹੜੀ ਉਹ ਹੈਗੀ ਨਾ, ਉਹਦੀ ਉਹ ਸਫਾਈ ਹੋਣੀ ਚਾਹੀਦੀ ਆ ਤਾਂ ਜੋ ਆਪਣੇ ਖੇਤਾਂ 'ਚ ਉਹਦੀ ਨਾ ਆ ਸਕੇ।
ਸਫਾਈ ਵੀ ਹੋਣੀ ਚਾਹੀਦੀ ਹੈ ਜੀ। ਇਹਨਾਂ ਨੇ ਪੈਲੀ ਪਹਿਲਾਂ ਸਟੋਰ ਕਰਨਾ ਸ਼ੁਰੂ ਕਰਤਾ ਜੀ। ਡੈਮ ਹੁੰਦੇ ਆ ਪਾਣੀ ਨੂੰ ਰੋਕਣ ਵਾਸਤੇ, ਕਿ ਇਸ ਵਾਸਤੇ ਨਹੀਂ ਹੁੰਦੇ ਕਿ
ਦਰਿਆਵਾਂ ਦੇ ਵਿੱਚ ਬੰਦ ਹੋਇਆ ਜੀ, ਕਾਹ ਗਿਆ ਵਿੱਚ ਬਹੁਤ ਜ਼ਿਆਦਾ ਸਾਫ਼ ਕਰਨਾ
ਡੈਮ ਪਹਿਲਾਂ ਬੰਦ ਹੋਇਆ, ਪਾਣੀ ਸਟਾਕ ਕਰਨਾ
सर उनका कहना है कि जो पानी छोड़ते हैं वो धीरे धीरे पहले छोड़ सकते हैं।
ਦਰਿਆ 'ਚ ਰੇਤਾ ਆ ਗਈ ਆ, ਪਹਿਲਾਂ ਛੋੜ ਡੇਢ ਮਹੀਨਾ ਪਿਆ ਸੀ ਪਾਣੀ।
ਪਹਿਲੇ ਛੋੜ ਸਕਦੇ।
ਤਿੰਨ ਮਹੀਨੇ ਖਾਲੀ ਰਿਹਾ ਦਰਿਆ ਜੀ, ਪਾਣੀ ਨਹੀਂ ਛੱਡਿਆ ਜੀ।
ਬਿਲਕੁਲ
जब इकट्ठा छोड़
ਫੁੱਲ ਕਰਕੇ ਫੁੱਲ ਕਰਕੇ ਫਿਰ ਛੱਡਿਆ ਗਿਆ ਜੀ। ਹਾਂਜੀ, ਫੁੱਲ ਕਰਕੇ ਛੱਡਿਆ।
ਮੰਤਰੀ ਸਾਹਿਬ, ਇਹ ਕਿਤੇ ਸਰਕਾਰ ਕੋਈ ਸਕੀਮ ਬਣਾਵੇ ਵੀ ਜਦੋਂ ਸਿਆਲ ਹੁੰਦੇ ਤਾਂ ਉਦੋਂ ਪਾਣੀ ਨਹੀਂ ਹੁੰਦਾ। ਜੱਟ ਨੂੰ ਕਹਿਣ ਤੇਰੇ ਤੇ ਕੋਈ ਪਾਬੰਦੀ ਨਹੀਂ, ਦਰਿਆ ਪੰਜਾਹ ਫੁੱਟ ਡੂੰਘਾ ਕਰਦੇ, ਜੱਟ ਦਸਾਂ ਦਿਨਾਂ ਚ ਕਰ ਦੇਣਗੇ ਡੂੰਘਾ।
ਪਾਣੀ ਦਾ ਨਿਕਾਸ ਆਸਾਨੀ ਨਾਲ।
ਪਰ ਉਹ ਤੇ ਪਰਚਾ ਦੇਣ ਦੇ ਪੁਲਿਸ ਉਸੇ ਵੇਲੇ ਐਸਡੀਐਮ ਸਾਹਿਬ ਵੀ ਕਹਿੰਦੇ ਵੀ ਮਾਈਨਿੰਗ ਹੁੰਦੀ ਆ।
ਦਰਿਆ 'ਚ ਜਿਹੜੀ ਰੇਤਾ ਭਰੀ ਪਈ ਆ, ਪਾਣੀ ਜਿਹੜਾ ਬਾਹਰ ਨੂੰ ਆ ਜਾਂਦਾ।
ਉਹਦਾ ਸਾਰਾ ਨੁਕਸਾਨ ਜਿਹੜਾ ਜ਼ਿਮੀਂਦਾਰ
तो कोई अपने खेत से भी ट्राली नहीं उठाता, डरता।
ਹੁਣ ਇਹ ਜੀ ਸਾਡੀ ਜ਼ਮੀਨ, ਸਾਡੀ ਰੇਤਾ, ਅਸੀਂ ਉਹ
ਨਹੀਂ, ਦਰਿਆ ਵੀ ਜਿਹੜਾ ਉਹ ਵੀ ਸਾਡੀ ਜ਼ਮੀਨ ਚ ਆ ਜੀ।
ਦਰਿਆ ਵੀ ਜ਼ਮੀਨ ਸਰਕਾਰੀ ਜ਼ਮੀਨ ਤਾਂ ਹੈ ਨਹੀਂ, ਦਰਿਆ ਦੀ ਕੋਈ
ਦਰਿਆ ਵੀ ਕੋਈ ਸਰਕਾਰੀ ਜ਼ਮੀਨ ਚ ਨਹੀਂ ਨਾ।
ਦੇਖੋ ਜੀ, ਸਰ- ਮੰਤਰੀ ਸਾਹਿਬ, ਸਰਕਾਰਾਂ ਜੋ ਮਰਜ਼ੀ ਕਰ ਸਕਦੀਆਂ, ਇਸ ਦਰਿਆ ਨੂੰ ਸਾਰਾ ਟੋਟਲ ਨਹਿਰੀ ਰੂਪ ਹੀ ਦੇ ਸਕਦੇ ਆ। ਸਰਕਾਰ ਕੀ ਨਹੀਂ ਕਰ ਸਕਦੀ? ਇਹ ਪਬਲਿਕ ਥੋੜ੍ਹਾ ਕਰੂਗੀ ਇਹ ਕੰਮ, ਇਹ ਸਰਕਾਰ ਦੇ ਕੰਮ ਆ, ਸਰਕਾਰ ਹੀ ਕਰ ਸਕਦੀ ਹੈ ਜੀ।
ਇੱਕ ਆੜ ਹੁਣ ਪਾਣੀ ਆਇਆ, ਇਹਦੇ ਨਾਲ ਸਮੱਸਿਆ ਹੋਰ ਖੜੀ ਹੋਈ ਆ। ਇੱਕ ਦਰਿਆ ਨਵਾਂ ਹੋਰ ਆਇਆ ਨੂੰ ਆ ਬਣ ਗਿਆ।
ਕੰਮ ਵੀ ਨਹਿਰ
ਉਹ ਜਦੋਂ ਹੁਣ ਪਾਣੀ ਦਰਿਆ ਉਛਲਦਾ ਮਾੜਾ ਜਿਹਾ ਪੈਂਦਾ, ਉਸ ਵੇਲੇ ਭਾਈ ਇਹਨਾਂ ਖੇਤਾਂ 'ਚ ਪਾਣੀ ਆ ਜਾਂਦਾ।
ਦਰਿਆ ਨਵਾਂ ਬਣ ਗਿਆ, ਉਹ ਪਾਣੀ ਇੱਧਰ ਨੂੰ ਆਇਆ, ਬੰਨ ਦੇ ਨਾਲ ਲੈ
ਇਹ ਸਾਰੀਆਂ ਗੱਲਾਂ ਇਹ ਧਿਆਨ
ਯਾਰ ਮਿੱਟੀ ਚੱਕਣ ਦੀ ਯਾਦ ਨਾਲੇ ਲੋਕਾਂ ਇਲਾਕੇ ਆਪਣਾ
परमानेंट अभी उपचार उपाय करना।
ਪਰਮਾਨੈਂਟ ਨਹਿਰੀ ਰੂਪ ਦਿੱਤਾ ਪੱਕਾ ਹੋਵੇ, ਵਗਦਾ ਜਾਵੇ।
हर दो साल में होता है वो नहीं चलेगा।
ਜੇ ਤੁਸੀਂ ਇੰਨੀ ਮਿਹਰਬਾਨੀ ਕਰਦੇ ਹੋ ਤਾਂ ਸਾਡਾ ਏਰੀਆ ਸੌਖਾ ਹੋ ਜਾਊਗਾ।
ऐसी ऐसी घटना फिर घटे, ऐसा नहीं होना चाहिए।
ਦੇਖੋ ਜੀ, ਤੇਈ ਚ ਤੇਈ ਚ ਆਇਆ, ਪੰਜਾਹ ਦਿਨ ਪਾਣੀ ਚੱਲਿਆ ਅਤੇ ਪੱਚੀ ਚ ਫੇਰ ਆ ਗਿਆ।
पच्चीस में
ਇਹ ਲੋਕ ਕਿੱਥੋਂ ਰੋਟੀ, ਸਾਰੀ ਬਬਲ ਕਿਸੇ ਸੱਠ ਖੇਤ ਹੈ, ਕਿਸੇ ਪੰਜਾਹ ਖੇਤ, ਪਿੱਛੇ ਇੱਕ ਮਰਲਾ ਨਹੀਂ, ਸਾਰੀ ਜ਼ਮੀਨ ਪਾਣੀ 'ਚ ਖੜੀ ਹੈ।
ਏਕੜ ਆ ਜੀ ਇਹਦੀ ਇਹਦੀ ਮਾਰੀ।
नहीं, इसका सर जैसे ना जो जो हड़ आ गया, पानी आ गया, उसके बाद जो कंपनसेशन होती है जमींदार को देनी है गवर्नमेंट ने, जो वो पैसा लगना है ना, तो वो भी बहुत ज़्यादा पैसा लगता है उसमें जब
ਹਾਂਜੀ, ਭੰਡਾਲ ਬੇਟ ਤੁਸੀਂ ਆਏ ਹੋ ਮੰਤਰੀ ਸਾਹਿਬ ਦੇ ਨਾਲ, ਕੀ ਮੌਕਾ ਦੇਖਿਆ ਤੇ ਕੀ ਉਹਦੇ ਬਾਰੇ ਕੀ ਗੱਲ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਸਾਡੇ ਗੋਆ ਤੋਂ ਮੈਂਬਰ ਆਫ ਪਾਰਲੀਮੈਂਟ ਅਤੇ ਭਾਰਤ ਸਰਕਾਰ ਦੇ ਮੰਤਰੀ Renewable Energy and Power Minister of India, ਜਿਹੜੇ ਕਿ ਪਿੰਡ ਭੰਡਾਲ ਬੇਟ ਵਿਖੇ ਸਰਦਾਰ ਸੁਖਦੇਵ ਸਿੰਘ ਉਹਨਾਂ ਦੇ ਸਾਥੀਆਂ ਵੱਲੋਂ ਜੋ ਬੁਲਾਇਆ ਗਿਆ ਇੱਥੇ ਉਹਨਾਂ ਨੂੰ, ਉੱਥੇ ਅੱਜ ਜੋ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਜ਼ਮੀਨਾਂ ਦਾ, ਉਹਦਾ ਜਾਇਜ਼ਾ ਲੈਣ ਵਾਸਤੇ ਇੱਥੇ ਆਏ ਸੀ। ਉਹਨਾਂ ਨਾਲ ਸਾਰਾ ਪ੍ਰਸ਼ਾਸਨ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਸਾਰੇ ਹੀ ਤਹਿਸੀਲਦਾਰ ਸਾਹਿਬ ਸਾਰੇ ਨਾਲ ਇੱਥੇ ਆਏ ਸੀ ਅੱਜ, ਔਰ ਦੇਖਿਆ ਕਿ ਪਾਣੀ ਦੁਬਾਰਾ ਜਿਹੜਾ ਉਹ ਫੇਰ ਦੁਬਾਰਾ ਚੜ ਗਿਆ। ਪਹਿਲਾਂ ਹੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਪੰਜਾਬ ਦਾ ਹੋ ਚੁੱਕਾ, ਤੇ ਮੰਤਰੀ ਸਾਹਿਬ ਨੇ ਕੱਲ ਮੀਟਿੰਗ ਵੀ ਲਈ ਸੀ ਡੀਸੀ ਸਾਹਿਬ ਨਾਲ, ਪ੍ਰਸ਼ਾਸਨ ਸਾਰੇ ਨਾਲ, ਤੇ ਉਹਨਾਂ ਸਾਰੀਆਂ ਜਾਇਜ਼ਾ ਵੀ ਲਿਆ ਕਿ ਆਪਣਾ ਕਪੂਰਥਲਾ ਜ਼ਿਲ੍ਹੇ ਦਾ ਤਕਰੀਬਨ ਇਕਹੱਤਰ ਕਿਲੋਮੀਟਰ ਦਾ ਜਿਹੜਾ ਏਰੀਆ ਤਲਵੰਡੀ ਕੂਕਾ ਤੋਂ ਸ਼ੁਰੂ ਹੋ ਕੇ ਆ ਆਪਣਾ ਕਪੂਰਥਲਾ ਜਾਂ ਸੁਲਤਾਨਪੁਰ ਦਾ ਜਿਹੜਾ ਦਰਿਆ ਦੀ ਮਾਰ ਜਿਹੜੀ ਉਹ ਪੈਂਦੀ ਹੈ ਸਾਨੂੰ, ਔਰ ਇਸ ਦਾ ਕੋਈ ਲੋਕਾਂ ਵੱਲੋਂ ਇਹ ਮੰਗ ਕੀਤੀ ਗਈ ਕਿ ਇਸ ਦਾ ਕੋਈ ਪੱਕਾ ਜਿਹੜਾ ਹੱਲ ਆ ਉਹ ਕੱਢਿਆ ਜਾਵੇ, ਤਾਂ ਜੋ ਤੇਈ ਵਿੱਚ ਵੀ ਹੜ੍ਹ ਆਇਆ ਤੇ ਅਠਾਸੀ ਵਿੱਚ ਆਇਆ, ਹਰ ਵਾਰੀ ਹੜ੍ਹ ਆ ਕੇ ਆ ਜਾਂਦਾ, ਪਰ ਨੁਕਸਾਨ ਹੈ ਲੋਕਾਂ ਦਾ ਬਹੁਤ ਜ਼ਿਆਦਾ ਹੋ ਜਾਂਦਾ। ਔਰ ਸਾਡੇ ਜਿਹੜੇ ਬੰਨ ਆ, ਬੰਨ ਦੇ ਸ- ਤਕਰੀਬਨ ਬੰਨ ਚੌੜੇ ਕਰਕੇ ਤੇ ਜਿਹੜੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਉਹ ਅਠਾਰਾਂ ਫੁੱਟੀ ਜਿਹੜੀ ਰੋਡ ਆ ਬੰਨ ਦੇ ਉੱਪਰ ਬਣਾਈ ਜਾਵੇ, ਤਾਂ ਜੋ ਇੱਕ ਬੰਨ ਵੀ ਮਜ਼ਬੂਤ ਹੋ ਜਾਂਦਾ, ਚੌੜਾ ਵੀ ਹੋ ਜਾਂਦਾ ਤੇ ਲੋਕਾਂ ਦੀ ਜਿਹੜੀ ਆਵਾਜਾਈ ਜਿਹੜੀ ਉਹ ਵੀ ਆ ਸੌਖੀ ਹੋ ਜਾਂਦੀ ਹੈ। ਸੋ ਕਾਫੀ ਸਮੱਸਿਆਵਾਂ ਵੀ ਜਿੱਦਾਂ ਆਪਣੀ ਜ਼ਮੀਨ ਵੀ ਹੈ ਜਿਹੜੀ ਉਹ ਪੰਜ ਏਕੜ ਭਾਵੇਂ ਕਿ ਪੰਜਾਹ ਏਕੜ ਜ਼ਮੀਨ ਆ, ਉਹ ਪੰਜ ਏਕੜ ਦੇ ਮੁਆਵਜ਼ਾ ਮਿਲਦਾ। ਫਿਰ ਜਿਹੜੀ ਆਪਣੀ ਕੋਈ ਆਪਾਂ ਜਿਹੜੀ ਅਹ, ਠੇਕੇ ਤੇ ਜ਼ਮੀਨ ਪਾਉਂਦੇ ਆ, ਉਹਦਾ ਨਹੀਂ ਆਪਾਂ ਨੂੰ ਮਿਲਦਾ। ਇਹ ਸਾਰੀਆਂ ਸਮੱਸਿਆਵਾਂ ਮੰਤਰੀ ਦੇ ਧਿਆਨ 'ਚ ਲਿਆਂਦੀਆਂ, ਇਹ ਜਾ ਕੇ ਮੋਦੀ ਸਾਹਿਬ ਨਾਲ ਗੱਲ ਕਰਨਗੇ, ਉਹਨਾਂ ਡਿਪਾਰਟਮੈਂਟ ਨਾਲ ਗੱਲ ਕਰਨਗੇ ਕਿ ਆਪਾਂ ਇਹਨਾਂ ਜਿਹੜੀਆਂ ਸਮੱਸਿਆਵਾਂ ਕਿੱਦਾਂ ਇਹਦਾ ਹੱਲ ਵਿੱਚ ਕੱਢ ਸਕਦੇ ਆ। ਦਰਿਆ ਡੂੰਘੇ ਹੋਣੇ ਚਾਹੀਦੇ ਆ, ਜਿਹੜਾ ਅੰਦਰ ਜਿਹੜਾ ਬੰਨ ਆ ਉਹ ਪੱਥਰ ਨਾਲ, ਕੰਕਰੀਟ ਨਾਲ ਮਜ਼ਬੂਤ ਹੋਣਾ ਚਾਹੀਦਾ ਸਾਰਾ ਹੀ, ਤਾਂ ਜੋ ਹਰ ਵਾਰ ਜਿਹੜਾ ਲੋਕਾਂ ਦਾ ਨੁਕਸਾਨ ਆ ਉਹ ਨਾ ਹੋਵੇ। ਜਿਹੜੀ ਜਿਹੜੇ ਡੈਮ ਆ ਸਾਡੇ, ਉਹਨਾਂ ਦੇ ਵਿੱਚ ਸਫਾਈ ਹੋਣੀ ਚਾਹੀਦੀ ਆ। ਜਿਹੜੀ ਮਿੱਟੀ ਜਿਹੜੀ ਡੀਸਿਲਟਿੰਗ ਹੁੰਦੀ ਆ, ਉਹ ਬਹੁਤ ਜ਼ਿਆਦਾ ਵਿੱਚ ਮਿੱਟੀ ਹੁੰਦੀ ਹੈ ਜਿਹੜੀ ਕਿ ਰੋ- ਰੁੜ ਕੇ ਪ- ਸਾਰੇ ਖੇਤਾਂ ਵਿੱਚ ਆ ਜਾਂਦੀ ਆ, ਉਹ ਕਿਸੇ ਕੰਮ ਦੀ ਮਿੱਟੀ ਨਹੀਂ ਹੁੰਦੀ। ਨਾ ਉਹ ਤਾਂ ਉਹ ਖੇਤ ਬਣਾਉਣ ਦੇ, ਆਪਣਾ ਮਕਾਨ ਬਣਾਉਣ ਦੇ ਕੰਮ ਆਉਂਦੀ ਆ, ਨਾ ਉਹ ਭਰਤੀ ਦੇ ਕੰਮ ਆਉਂਦੀ ਆ ਔਰ ਨਾ ਹੀ ਹੋਰ ਕਿਸੇ ਕੰਮ ਆਉਂਦੀ ਆ, ਉਹ ਸਿਰਫ ਖਰਾਬ ਹੀ ਕਰਦੀ ਆ। ਸੋ ਸਾਰੀਆਂ ਗੱਲਾਂ ਸਮੱਸਿਆਵਾਂ ਲੋਕਾਂ ਦੀਆਂ ਸੁਣੀਆਂ, ਸਰਪੰਚ ਸਾਹਿਬ ਵੀ ਇੱਥੇ ਬੈਠੇ ਆ।
ਤੇ ਇਹ ਜਿਹੜੀ ਗੱਲਾਂ ਇਹਨਾਂ ਮੈਮੋਰੰਡਮ ਵੀ ਦਿੱਤਾ ਮੰਤਰੀ ਸਾਹਿਬ ਨੂੰ ਕਿ ਜਿਹੜੀਆਂ ਸਾਡੀਆਂ ਪ੍ਰੋਬਲਮਸ ਹੈਗੀਆਂ, ਸਾਡੀਆਂ ਉੱਪਰ ਤੱਕ ਪਹੁੰਚਾਈਆਂ ਜਾਣ, ਤੇ ਮੰਤਰੀ ਜੀ ਨੇ ਉਹਨਾਂ ਨੂੰ ਭਰੋਸਾ ਵੀ ਦਿੱਤਾ ਕਿ ਮੈਂ ਜਾ ਕੇ ਗੱਲ ਜ਼ਰੂਰ ਕਰੂੰਗਾ ਤੇ ਜਿਹੜੀਆਂ ਸਾਰੀ ਸਮੱਸਿਆਵਾਂ ਆ, ਉਹਦਾ ਹੱਲ ਵੀ ਜ਼ਰੂਰ ਕੀਤਾ ਜਾਵੇ।
ਧਰਮ ਸਿੰਘ ਜੀ, ਸਮੂਹ ਪਿੰਡ ਵਾਸੀਆਂ ਵੱਲੋਂ ਕੇਂਦਰੀ ਮੰਤਰੀ ਨੂੰ ਮੰਗ ਪੱਤਰ ਦਿੱਤਾ ਗਿਆ। ਕਿਸ ਮੰਗ ਨੂੰ ਲੈ- ਅਹ ਮੰਗ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਤੁਹਾਡੇ?
ਜਿਹੜੀਆਂ ਜਿੰਨੀਆਂ ਵੀ ਦੁੱਖ ਤਕਲੀਫਾਂ ਸੀ, ਜਿੱਦਾਂ ਪਾਣੀ ਜ਼ਿਆਦਾ ਆਇਆ, ਪਾਣੀ ਨੇ ਨੁਕਸਾਨ ਕੀਤਾ, ਮੁਆਵਜ਼ਾ ਨਹੀਂ ਮਿਲਦਾ। ਪਹਿਲਾਂ ਕੁਝ ਮਿਲਦਾ ਤੇ ਪਾਣੀ ਜ਼ਿਆਦਾ ਆਉਂਦਾ, ਡੈਮ ਚੋਂ ਪਾਣੀ ਜਿੰਨਾ ਮਰਜ਼ੀ ਛੱਡ ਦਿੰਦੇ ਆ। ਅੱਗੇ ਪਾਣੀ ਪੰਤਾਲੀ ਦਿਨ ਵਗਿਆ ਜੀ। ਅ ਇਹ ਵੀ ਬੇਨਤੀ ਕੀਤੀ ਹੈ, ਤੇਈ ਚ ਪੰਜਾਹ ਦਿਨ ਪਾਣੀ ਵਗਿਆ ਜੀ, ਹੁਣ ਪੰਤਾਲੀ ਦਿਨ ਹੋ ਗਏ ਪਾਣੀ ਲਗਾਤਾਰ ਪਾਣੀ ਨੂੰ ਹੁਣ ਬੰਦ ਹੋ ਗਿਆ। ਹੁਣ ਪੈਲੀਆਂ ਵੱਤ ਆਉਣੀਆਂ ਸੀ, ਖੇਤੀ ਦੇ ਯੋਗ ਹੋਣੀ ਸੀ, ਹੁਣ ਫੇਰ ਪਾਣੀ ਦੁਬਾਰੇ ਛੱਡਤਾ। ਜਦੋਂ ਕਿ ਸਤਾਹਠ ਸੌ ਜਿੱਦਣ ਇਹਨਾਂ ਪਾਣੀ ਛੱਡਿਆ, ਸਤਾਹਠ ਸੌ ਕਿਊਸਕ ਪਾਣੀ ਉੱਪਰੋਂ ਆ ਰਿਹਾ ਸੀ, ਇਹਨਾਂ ਨੇ ਪੰਜਾਹ ਹਜ਼ਾਰ ਕਿਊਸਕ ਪਾਣੀ ਛੱਡ ਦਿੱਤਾ। ਉਦੋਂ ਦਾ ਪੰਜਾਹ ਹਜ਼ਾਰ ਲਗਾਤਾਰ ਚੱਲ ਰਿਹਾ, ਫਿਰ ਉਸ ਦੋ ਦਿਨ ਸੱਤ ਹਜ਼ਾਰ ਰਿਹਾ, ਫਿਰ ਅੱਜ ਚੌਦਾਂ ਹਜ਼ਾਰ ਆ। ਪਰ ਇਹ ਇੰਨਾ ਪਾਣੀ ਕਿਉਂ ਛੱਡ ਰਿਹਾ ਆ? ਜਦੋਂ ਉੱਪਰੋਂ ਇੰਨਾ ਪਾਣੀ ਨਹੀਂ ਆ ਰਿਹਾ ਤੇ ਕਿਉਂ ਦੁਨੀਆ ਨੂੰ ਡੋਬ ਰਿਹਾ ਆ? ਇਹਨਾਂ ਨੂੰ ਜਿਹੜੀ ਮੈਨੇਜਮੈਂਟ ਕਮੇਟੀ ਆ, ਇਹਨਾਂ ਨੂੰ ਪੁੱਛਣਾ ਚਾਹੀਦਾ ਹੈ ਸੈਂਟਰ ਸਰਕਾਰ ਨੂੰ ਵੀ ਇਸ ਤਰ੍ਹਾਂ ਇਹਨਾਂ ਨੂੰ ਧੱਕਾ। ਅਸੀਂ ਰਾਜ ਮੰਤਰੀ ਸਾਹਿਬ ਨੂੰ ਪਟਨਾ ਸਾਹਿਬ ਨੂੰ ਦੱਸਿਆ ਵੀ ਇਹ ਲੋਕਾਂ ਨਾਲ ਧੱਕਾ ਹੋ ਰਿਹਾ। ਇਹ ਇਹ ਨਹੀਂ ਵੀ ਜਿਹੜਾ ਲੋਕ ਜਿੰਨੇ ਵੀ ਸਤਾਏ ਹੋਏ ਲੋਕ ਖੜੇ ਸੀ ਤੇ ਸੰਗਤ ਖੜੀ ਸੀ, ਸਾਰਾ ਏਰੀਆ ਉੱਥੇ ਆਇਆ ਸੀ। ਮੈਂ ਕਿ ਇਹ ਵੀ ਹੈਰਾਨ ਆ ਕਿ ਦਿੱਲੀੋਂ ਇਹ ਮੰਤਰੀ ਸਾਹਿਬ ਆਏ ਤੇ ਪਹਿਲੀ ਵਾਰ ਸਾਡੇ ਬੰਨ ਤੇ ਕੋਈ ਆਇਆ। ਇੱਥੇ ਦੇ ਹਲਕਾ ਇੰਚਾਰਜ ਜਾਂ ਐਮਐਲਏ ਸਾਹਿਬ ਸਾਡੇ ਕੋਈ ਨਹੀਂ ਵੜਿਆ, ਕਿਸੇ ਨੇ ਮੌਕਾ ਨਹੀਂ ਦੇਖਿਆ। ਹੈਰਾਨੀ ਵਾਲੀ ਗੱਲ ਆ ਤੇ ਦੁੱਖ ਵਾਲੀ ਗੱਲ ਵੀ ਆ। ਤੇ ਅੱਜ ਰਾਜ ਮੰਤਰੀ ਆਏ ਆ, ਉਹਨਾਂ ਨੇ ਭਰੋਸਾ ਦਵਾਇਆ ਵਾ ਵੀ ਅਸੀਂ ਤੁਹਾਡੇ ਇਹ ਵੀ ਪਰ- ਬੇਨਤੀ ਕੀਤੀ ਆ ਕਿ ਇਸ ਦਰਿਆ ਨੂੰ ਨਹਿਰੀ ਰੂਪ ਦਿੱਤਾ ਜਾਵੇ, ਕਿ ਜਿਹੜਾ ਲੋਕਾਂ ਦੀਆਂ ਫਸਲ ਪੱਕਾ ਨਹਿਰਾਂ ਨਹਿਰਾਂ ਦੇ ਵਾਂਗ ਇਹਨੂੰ ਬਣਾਇਆ ਜਾਵੇ, ਜਿਹੜਾ ਫਸਲਾਂ ਦਾ ਨੁਕਸਾਨ ਮੁੜ ਕੇ ਬਾਅਦ ਚ ਨਾ ਕਰੇ। ਇਹ ਜਿੰਨੇ ਵੀ ਇੱਥੇ ਐਮ- ਅਹ ਆਪਣੇ ਨਾਲ ਉਹਨਾਂ ਦੇ ਪ੍ਰਸ਼ਾਸਨ ਆਏ ਸੀ, ਵੀਰ ਆਏ ਸੀ, ਉਹਨਾਂ ਨੇ ਵੀ, ਅਹ ਰਣਜੀਤ ਸਿੰਘ ਖੋਜੇਵਾਲ ਵੀ ਆਏ ਸੀ ਪ੍ਰਧਾਨ ਜ਼ਿਲ੍ਹੇ ਤੇ ਡਿਸਟ੍ਰਿਕਟ ਦੇ, ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਵੀ ਸਾਡੀ ਸੁਣਵਾਈ ਹੋਵੇ। ਮੈਂ ਇਹ ਬਾਰ-ਬਾਰ ਨਾ ਸਾਡੇ ਏਰੀਆ ਨੂੰ ਕਿਸੇ ਐਨਜੀਓ ਨੇ ਪੁੱਛਿਆ, ਨਾ ਹਲਕਾ ਇੰਚਾਰਜਾਂ ਨੇ ਪੁੱਛਿਆ, ਨਾ ਕਿਸੇ ਐਮਐਲਏ ਨੇ ਆਣ ਕੇ ਮੰਡ ਦਾ ਏਰੀਆ ਦੇਖਿਆ ਹੀ ਨਹੀਂ ਕਿ ਮੇਰੇ ਹਲਕੇ 'ਚ ਕੀ ਨੁਕਸਾਨ ਹੋਇਆ। ਕੀ ਮੇਰਾ ਫਰਜ਼ ਨਹੀਂ ਬਣਦਾ ਇਹਨਾਂ ਲੋਕਾਂ ਨੂੰ ਜਾ ਕੇ ਦਰਿਆ ਤੇ ਪੁੱਛਣਾ ਵੀ ਤੁਹਾਡਾ ਕੀ ਹਾਲ ਆ? ਹੁਣ ਪਹਿਲਾਂ ਸਾਡੀਆਂ ਫਸਲਾਂ, ਅਹ, ਝੋਨੇ ਦੀ ਫਸਲ ਮਾਰੀ ਗਈ, ਹੁਣ ਆਲੂਆਂ ਆਲੂ ਬੀਜਣੇ ਸੀ, ਫਿਰ ਦੁਬਾਰੇ ਪਾਣੀ ਆ ਗਿਆ, ਉਹ ਵੀ ਰਹਿ ਗਏ। ਹੁਣ ਕਣਕ ਦਾ ਵੀ ਪਤਾ ਨਹੀਂ ਬੀਜ ਹੋਣੀ ਕਿ ਨਹੀਂ ਬੀਜ ਹੋਣੀ। ਇਹਨਾਂ ਨੁਕਸਾਨ ਹੋਏ ਲੋਕ, ਜੱਟ ਕਿੱਦਾਂ ਕਿਸਾਨ ਚੱਲਣਗੇ? ਇਹ ਤਾਂ ਜਿਹੜਾ ਇਹਨਾਂ ਨੂੰ ਪੂਰੀ ਭਰਪਾਈ ਹੋਣੀ ਚਾਹੀਦੀ ਇਹਨਾਂ ਦੀ।
ਜਿਵੇਂ
ਹਫਤਾ ਹਫਤਾ ਰੋਕ ਕੇ ਪਾਣੀ ਆਉਂਦਾ ਜੀ। ਇਹ ਇਹ ਨਹੀਂ ਹੋਣੇ ਚਾਹੀਦੇ। ਇੱਕੇ ਵਾਰ ਸਾਨੂੰ ਡੋਬ ਲੈਣ, ਅਸੀਂ ਤਸੱਲੀ ਨਾਲ ਬੈਠ ਜਾਵਾਂਗੇ। ਇਹ ਨਿੱਤ ਦਾ ਪਾਣੀ ਛੱਡਣਾ ਸਾਡੇ ਵਾਸਤੇ ਬਹੁਤ ਦੁਖਦਾਇਕ ਹੈ ਜੀ। ਜਿਹੜੇ ਲੋਕੀ ਰਿਹਾਇਸ਼ਾਂ 'ਚ ਰਹਿ ਰਹੇ ਆ, ਘਰੋਂ ਬਾਹਰ ਬੈਠੇ ਆ, ਉਹ ਦੁਬਾਰੇ ਫੇਰ ਬਾਹਰ ਹੋ ਗਿਆ। ਇਹ ਨਹੀਂ ਹੋਣਾ ਚਾਹੀਦਾ ਜੀ। ਪਾਣੀ ਦੀ ਵੀ ਜਿਹੜੀ ਮੈਨੇਜਮੈਂਟ ਕਮੇਟੀ ਆ, ਉਹਨੂੰ ਪੁੱਛਣਾ ਚਾਹੀਦਾ। ਇੱਕ ਮੈਂ ਇਹ ਵੀ ਬੇਨਤੀ ਉਹਨਾਂ ਨੂੰ ਕੀਤੀ ਸੀ ਕਿ ਸਾਡੇ ਜਿਹੜੇ ਭਾਖੜਾ ਬੋਰਡ ਦੇ ਵਿੱਚ ਚੇਅਰਮੈਨ ਸੀ ਅੱਗੇ, ਹੁਣ ਸਾਡਾ ਮੈਂਬਰ ਵੀ ਪੰਜਾਬ ਦਾ ਹੈ ਨਹੀਂ ਕੋਈ, ਉਹ ਹੋਣਾ ਚਾਹੀਦਾ। ਇਹ ਵੀ ਬੇਨਤੀ ਉਹਨਾਂ ਨੂੰ ਕੀਤੀ ਹੈ ਜੀ। ਸਾਡੇ ਵੀ ਪੰਜਾਬ ਦਾ ਕਿਸੇ ਮੈਂਬਰ ਹੋਵੇ, ਸਾਨੂੰ ਪਤਾ ਹੋਵੇ ਵੀ ਇੱਥੇ ਕੀ ਹੋ ਰਿਹਾ। ਹੁਣ ਪਾਣੀ ਤਿੰਨ ਮਹੀਨੇ ਦਰਿਆ ਸੁੱਕਾ ਰਿਹਾ, ਪਾਣੀ ਨਹੀਂ ਛੱਡਿਆ। ਇਸ ਦਰਿਆ ਦਾ ਇੰਨਾ ਪਾਣੀ ਜਿੰਨਾ ਹੁਣ ਪਾਣੀ ਹੈ, ਇਹ ਪੰਜ ਸਾਲ ਵਗਦਾ ਰਹੇ ਤਾਂ ਵੀ ਨਹੀਂ ਮੁੱਕਣਾ। ਇਹ ਕਿਉਂ ਇੰਨਾ ਡੈਮ ਉੱਚਾ ਲਿਜਾ ਕੇ ਲੋਕਾਂ ਨੂੰ ਡੋਬਦੇ ਆ? ਮੈਂ ਤਾਂ ਕਹੂੰਗਾ ਜੀ ਸਰਾਸਰ ਇਹਨਾਂ ਦੀ ਮਿਲੀ ਭੁਗਤ ਵਾਲੀ ਗੱਲ ਆ ਵੀ ਜਿਹੜਾ ਲੋਕਾਂ ਨੂੰ ਆਪ ਡੋਬਿਆ ਜਾਂਦਾ ਆ। ਹੁਣ ਦੁਬਾਰੇ ਪਾਣੀ ਛੱਡਣ ਦੀ ਕੀ ਲੋੜ ਸੀ? ਕਿੰਨਾ ਕੁ ਪਾਣੀ ਜ਼ਿਆਦਾ ਆ, ਪਰ ਇਹ ਦੁਨੀਆ ਨੂੰ ਡੋਬਿਆ ਗਿਆ ਜੀ। ਬੜੇ ਦੁੱਖ ਦੀ ਗੱਲ ਆ। ਜਿਹੜੇ ਜਿੰਨੇ ਵੀ ਕਿਸਾਨ ਆ, ਉਹ ਕੀ ਕਰਨਗੇ? ਪਹਿਲਾਂ ਝੋਨੇ ਦੀ ਖੇਤੀ ਗਈ, ਫਿਰ ਆਲੂਆਂ ਦੀ ਖੇਤੀ ਗਈ, ਹੁਣ ਕਣਕ ਦੀ ਖੇਤੀ ਦਾ ਕੋਈ ਯਕੀਨ ਨਹੀਂ। ਕੀ ਕਰੀਏ ਦੱਸੋ? ਸਾਨੂੰ ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਾਡੀ ਵੀ ਸੁਣਵਾਈ ਕੀਤੀ ਜਾਵੇ।
ਕੋਈ ਮੁਆਵਜ਼ਾ ਨਹੀਂ ਮਿਲਿਆ ਐਤਕੀ?
ਤੇਜ਼ ਕੋਈ ਮੁਆਵਜ਼ਾ ਨਹੀਂ ਐਤਕੀ। ਇਹ ਪੰਜ ਛੇ ਹਜ਼ਾਰ ਪੰਜਾਂ ਕਿੱਲਿਆਂ ਦੇ ਮੁਆਵਜ਼ੇ ਕੀ ਕਰੀਏ? ਜਿਹੜੇ ਸੱਠ ਸੱਠ ਖੇਤ ਆ, ਉਹ ਪੰਜਾਂ ਕਿੱਲਿਆਂ ਦੇ ਮੁਆਵਜ਼ੇ ਨੂੰ ਕੀ ਕਰੂਗਾ? ਅਠਾਹਠ ਅਠਾਹਠ ਸੌ ਰੁਪਈਏ ਨੂੰ ਕੀ ਕਰੂਗਾ? ਪੰਜ ਹਜ਼ਾਰ ਰੁਪਈਏ ਨੂੰ ਸਾਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਸਾਰਾ ਜਿੰਨਾ ਵੀ ਨੁਕਸਾਨ ਉਹਦੀ ਭਰਪਾਈ ਹੋਣੀ ਚਾਹੀਦੀ ਹੈ ਜੀ। ਤੇ ਮੁੜ ਕੇ ਪਾਣੀ ਇੱਕ ਦਿਨ ਛੱਡ ਲੈਣ, ਦੋ ਦਿਨ, ਚਾਰ ਦਿਨ ਛੱਡ ਲੈਣ, ਇਹ ਨਹੀਂ ਜਿੱਦਣ ਸੁੱਚ ਲੱਭਦਾ ਪਾਣੀ ਦਾ ਪੰਜਾਹ ਦੀ ਸੌ ਦੀ ਸਪੀਡ ਤੇ ਤੁਰਿਆ ਹੀ ਜਾਵੇ। ਇਹ ਬਹੁਤ ਦੁਖਦਾਈ ਗੱਲ ਹੈ ਜੀ। ਮਰਜ਼ੀ ਨਾਲ ਜੋ ਪਾਣੀ ਛੱਡਦੇ, ਸਾਨੂੰ ਕੋਈ ਪਤਾ ਨਹੀਂ, ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ। ਪਾਣੀ ਜਾ ਕੇ ਦੇਖਦੇ, ਖੇਤ ਵਾਹੁਣ ਜਾਂਦੇ ਤੇ ਅਗਾੜੀ ਪਾਣੀ ਆਇਆ ਹੁੰਦਾ। ਲੋਕਾਂ ਨੇ ਆਸ ਰੱਖੀ ਸੀ ਵੀ ਅਸੀਂ ਹੁਣ ਖੇਤ ਵਾਹ ਕੇ ਆਲੂ ਲਾਉਂਦੇ ਆ, ਅਗਾੜੀ ਖੇਤਾਂ 'ਚ ਪਾਣੀ ਆ ਗਿਆ। ਹੁਣ ਕਣਕ ਦੀ ਕਣਕ ਦੀ ਵੀ ਕੋਈ ਸਾਨੂੰ ਆਸ ਨਹੀਂ ਹੈਗੀ। ਦੱਸੋ ਕੀ ਕਰੀਏ? ਇਹ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਜੀ। ਸਾਡੇ ਇਸ ਏਰੀਏ ਦੇ ਵਿੱਚ ਕੋਈ ਦਾਨੀ ਸੱਜਣ, ਕੋਈ ਐਨਜੀਓ ਤੇ ਪੰਜਾਬ ਸਰਕਾਰ ਵੀ ਮੈਂ ਨਾਲ ਹੀ ਕਹੂੰਗਾ, ਇਹਨਾਂ ਚੋਂ ਕੋਈ ਮੈਂਬਰ ਵੀ ਸਾਡੇ ਕੋਲ ਨਹੀਂ ਆਇਆ, ਨਾ ਕਿਸੇ ਨੇ ਇਹਨਾਂ ਲੋਕਾਂ ਦਾ ਹਾਲ ਪੁੱਛਿਆ। ਲਗਾਤਾਰ ਪਾਣੀ ਵਗ ਰਿਹਾ, ਅੱਜ ਮੈਂ ਪੰਜਾਹਾਂ ਦਿਨ ਦੇ ਲਾਗੇ ਪਹੁੰਚ ਗਿਆ, ਕੋਈ ਨਹੀਂ ਆਇਆ, ਕੋਈ ਨਹੀਂ ਦੇਖ ਰਿਹਾ ਇਹਨਾਂ ਦਾ ਲੋਕਾਂ ਦਾ ਕੀ ਹਾਲ ਆ। ਰਿਹਾਇਸ਼ਾਂ ਤੋਂ ਉੱਠ ਕੇ ਪਿੰਡ ਜਾਣ ਕੇ ਰਹਿ ਰਹੇ ਆ। ਲੋਕਾਂ ਦੇ ਸਾਰੇ ਸਿਸਟਮ ਜਿਹੜਾ ਸਾਰਾ ਖਰਾਬ ਹੋਇਆ ਪਿਆ। ਇਹ ਕੋਈ ਸਾਡੀ ਸਾਰ ਕਿਸੇ ਨੇ ਨਹੀਂ ਲਈ ਜੀ, ਨਾ ਡੀਜ਼ਲ ਦੀ। ਮੈਂ ਬੇਨਤੀ ਕਰੂੰਗਾ ਵੀ ਇਹ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ, ਉਹਨਾਂ ਨੂੰ ਖਾਦ ਬੀਜ ਦੇਣੇ ਚਾਹੀਦੇ ਆ ਜੀ। ਕਿਉਂ ਇਨ ਬਾਰ-ਬਾਰ ਤੇਈ 'ਚ ਵੀ ਹੜ੍ਹ ਆਇਆ, ਮਾਰੇ ਗਏ ਲੋਕ, ਹੁਣ ਫਿਰ ਪੱਚੀ ਚ ਆ ਗਿਆ। ਕੀ ਕਰੀਏ? ਇਹ ਲੋਕ ਕੀ ਕਰਨ? ਗਰੀਬ ਲੋਕ ਕਿੱਥੋਂ ਰੋਟੀ ਖਾਣਗੇ ਕਮਾ ਕੇ?
ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਬਿਆਸ ਦਰਿਆ ਨੇ ਜਿਹੜਾ ਵਹਾਅ ਆਪਣਾ ਬਦਲਿਆ।
ਜਿਹੜਾ ਇਹਦਾ ਵਹਾਅ ਜੀ, ਉਹਦਾ ਮੂੰਹ ਸਿੱਧਾ ਬੰਨ ਵੱਲ ਨੂੰ ਹੋ ਗਿਆ ਜੀ। ਸਰਕਾਰ ਦਾ ਕੋਈ ਬੰਦਾ ਨਹੀਂ ਦੇਖਣ ਗਿਆ ਵੀ ਇਰੀਗੇਸ਼ਨ ਡਿਪਾਰਟਮੈਂਟ ਵੀ ਕੀ ਇਹਨੂੰ ਦੇਖ ਕੇ ਇਹਨੂੰ ਰੋਕਿਆ ਜਾਵੇ। ਜਿਹੜਾ ਵਹਾਅ ਆ, ਉਹ ਸਿੱਧਾ ਬਿਆਸ ਤੋਂ ਇਧਰ ਨੂੰ ਖੇਤਾਂ ਨੂੰ ਹੋ ਗਿਆ ਜੀ। ਉਹਦੇ ਦੋ ਤਿੰਨ ਮੂੰਹ ਬਣ ਗਏ, ਨਾਲੇ ਬਣ ਗਏ ਆ, ਸਿੱਧਾ ਪਾਣੀ ਇਧਰ ਨੂੰ ਆ ਰਿਹਾ ਜੀ। ਦਰਿਆ 'ਚ ਮਗਰੋਂ ਪਾਣੀ ਆਉਂਦਾ, ਇੱਧਰ ਪਹਿਲਾਂ ਆਉਂਦਾ। ਸਾਨੂੰ ਕਿਸੇ ਨੇ ਸਹਾਇਤਾ ਨਹੀਂ ਦਿੱਤੀ ਵੀ ਉਹਨੂੰ ਰਾਹ ਨੂੰ ਬੰਦ ਕਰ ਦਈਏ ਜਾਂ ਉਹਨੂੰ ਬੰਦ ਕਰਵਾ ਦਈਏ। ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ ਜੀ।
ਜੇਕਰ ਕੋਈ ਸੰਸਥਾ ਅੱਗੇ ਆਉਂਦੀ ਆ, ਕੀ ਤੁਸੀਂ ਉਹਨੂੰ ਅਹ, ਬੰਨ ਉਹਨੂੰ ਅਹ, ਦਾ ਵਹਾਅ ਜਿਹੜਾ ਉਹ ਡੱਕਣ ਦੀ ਕੋਸ਼ਿਸ਼ ਕਰੋਗੇ?
ਨਾਲ ਕਰਾਂਗੇ ਕਿ
ਉਹਨਾਂ ਦੇ ਨਾਲ ਇਹ ਸਾਥ ਦੇਵਾਂਗੇ ਜੀ ਪੂਰਾ। ਕੋਈ ਸੰਸਥਾ ਆਵੇ, ਕੋਈ ਪ੍ਰਸ਼ਾਸਨ ਆਵੇ, ਅਸੀਂ ਉਹਨਾਂ ਦਾ ਸਾਥ ਦੇਵਾਂਗੇ ਪੂਰਾ ਜੀ। ਕਿਉਂ ਅਸੀਂ ਤੇ ਡੁੱਬੇ ਹਾਂ, ਬਾਰ-ਬਾਰ ਪਾਣੀ ਦਰਿਆ 'ਚ ਪਾਣੀ ਆਉਂਦਾ, ਸਾਰਾ ਖੇਤਾਂ 'ਚ ਆ ਜਾਂਦਾ। ਉਸ ਵਹਾਅ ਨੂੰ ਕਿੱਦਾਂ ਆਮ ਜ਼ਿਮੀਂਦਾਰ ਕਿੱਦਾਂ ਰੋਕ ਲੂਗਾ ਜੀ? ਇਹ ਸਰਕਾਰ ਦੇ ਆਪਣੇ ਫਰਜ਼ ਬਣਦੇ ਆ ਜੀ। ਜਿਹੜੇ ਸਰਕਾਰ ਦੇ ਨੁਮਾਇੰਦੇ, ਉਹਨਾਂ ਨੂੰ ਵੀ ਆਣ ਕੇ ਦੇਖਣਾ ਚਾਹੀਦਾ ਮੇ- ਸਾਡੇ ਹਲਕੇ ਦਾ ਕੀ ਹਾਲ ਆ, ਮੰਡ ਦਾ ਏਰੀਆ ਦਾ ਕੀ ਹਾਲ ਲੋਕਾਂ ਮੇਰਿਆਂ ਦਾ। ਪਰ ਨਹੀਂ, ਕੋਈ ਪੁੱਛਗਿੱਛ ਨਹੀਂ ਕਰ ਰਿਹਾ ਜੀ।
ਸ਼ੁਕਰੀਆ।